ਹਾਂਜੀ ਅਧਿਆਪਕ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਪਿਛਲੇ ਕਾਫੀ ਲੰਬੇ ਸਮੇਂ ਤੋਂ ਆਪਾਂ ਆਪਦੇ ਨਵੇਂ ਵਧੀਆਂ ਹੋਈਆਂ ਤਨਖਾਹਾਂ ਸਮੇਤ ਆਪਣੇ ਪਰਿਵਾਰਾਂ ਦੇ ਵਿੱਚ ਥੋੜ੍ਹਾ ਜਿਹਾ ਜਥੇਬੰਦਕ ਗਤੀਵਿਧੀਆਂ ਤੋਂ ਇਲਾਵਾ ਆਪਦਾ ਸਮਾਜਿਕ ਤੇ ਪਰਿਵਾਰਕ ਜੀਵਨ ਬਸਰ ਕਰਦੇ ਆ ਰਹੇ ਹਾਂ। ਤੇ ਹੁਣ ਗੌਰਮੈਂਟ ਨੂੰ ਆਪਾਂ ਨੂੰ ਜਿਵੇਂ ਜਿਵੇਂ ਇਲੈਕਸ਼ਨ ਦਾ ਅੱਗੇ ਨੇੜੇ ਆਊਗਾ, ਉਸ ਵਕਤ ਜਿਹੜੇ ਆਪਣੇ ਰਹਿੰਦੇ ਕੰਮ ਹੈ, ਉਹਨਾਂ ਤੱਕ ਆਪਾਂ ਨੂੰ ਆਪਦੇ ਪ੍ਰੋਜੈਕਟ ਕਰਨੇ ਪੈਣਗੇ, ਫਰੇਮ ਕਰਨੀਆਂ ਪੈਣਗੀਆਂ ਮੰਗਾਂ, ਤਾਂ ਕਿ ਹਰੇਕ ਇਨਸਾਨ ਇੱਕ ਆਪਦੀ ਮੰਗ ਦੇ ਉੱਤੇ ਜਿੰਨਾ ਚਿਰ ਯਤਨਸ਼ੀਲ ਰਹਿੰਦਾ ਹੈ, ਓਨਾ ਚਿਰ ਹੀ ਉਹਦੀ ਜਿਹੜੀ ਹੈਗੀ ਹੈ ਜ਼ਿੰਦਗੀ ਦੀ ਧਾਰਾ ਉਹ ਚੱਲਦੀ ਰਹਿੰਦੀ ਹੈ। ਭਾਵੇਂ ਦੀ ਪਿਛਲੇ ਸਮੇਂ ਦੇ ਵਿੱਚ ਕਈਆਂ ਨੇ ਗਲਤਫਹਿਮੀਆਂ ਫੈਲਾਉਣ ਦੀ ਵੀ ਕੋਸ਼ਿਸ਼ ਕੀਤੀ, ਜਥੇਬੰਦੀ ਨੇ ਆਪਦੇ ਤਾਣ ਲਾ ਕੇ ਜੋ ਕੁਝ ਲੈ ਕੇ ਆਂਦਾ, ਤੁਹਾਡੀ ਝੋਲੀ ਪਵਾਇਆ। ਅਗਲੇ ਸਮੇਂ ਦੇ ਵਿੱਚ ਵੀ ਤੇ ਪਿਛਲੇ ਸਮੇਂ ਦੇ ਵਿੱਚ ਵੀ ਜੇਕਰ ਖੋਟ ਰਿਹਾ ਤਾਂ ਤਖਤ ਵਾਲੇ ਪਾਸੇ ਰਿਹਾ। ਇਹ ਤਖਤ ਦੇ ਖੋਟ ਨੂੰ ਬਹੁਤ ਸਾਰੇ ਨਿੰਦਕ ਆਪਣੇ ਆਪਦੇ ਸਾਥੀ ਜਿਹੜੇ ਕਿ ਆਗੂਆਂ ਦੇ ਉੱਤੇ ਮੜ੍ਹਨ ਦੇ ਯਤਨ ਕਰਦੇ ਰਹੇ, ਜਦ ਕਿ ਉਹਨਾਂ ਨਾਲ ਖੁਦ ਵੀ ਆਪਣੇ ਆਪ ਸਾਰੇ ਸ਼ੀਸ਼ੇ ਸਾਹਮਣੇ ਉਹਨਾਂ ਦੇ ਆ ਗਏ, ਕਿਉਂਕਿ ਸਿਰਫ ਇੱਕ ਗੈਪ ਹੁੰਦਾ ਹੈ ਜਿਹੜਾ ਕਿ ਗਲਤਫਹਿਮੀਆਂ ਪੈਦਾ ਕਰਦਾ ਹੈ। ਜਦੋਂ ਉਹ ਗੈਪ ਦੂਰ ਹੋ ਜਾਂਦਾ ਹੈ ਤਾਂ ਗਲਤਫਹਿਮੀ ਵੀ ਦੂਰ ਹੋ ਜਾਂਦੀ ਹੈ। ਇਹ ਇੱਕ ਬੜਾ ਅਟਲ ਨਿਯਮ ਬਣਿਆ ਆ ਰਿਹਾ। ਅਸੀਂ ਕਿਸੇ ਦੀ ਨਿੰਦਿਆ ਨਹੀਂ ਤੇ ਕਿਸੇ ਦੀ ਪ੍ਰੇਜ਼ ਨਹੀਂ, ਸਿਰਫ ਤੇ ਸਿਰਫ ਆਪਣੇ ਕੰਮ ਦੇ ਉੱਤੇ ਜਿੰਨਾ ਪ੍ਰਾਪਤ ਕਰ ਲਿਆ, ਤੁਹਾਡੀ ਝੋਲੀ ਪਵਾਇਆ ਤੇ ਅਗਲੇ ਨੂੰ ਲੈ ਕੇ ਤਤਪਰ ਹਾਂ ਤੇ ਉਹਦੇ ਉੱਤੇ ਮੰਗਾਂ ਦੇ ਉੱਤੇ ਪਹਿਰਾ ਦੇਵਾਂਗੇ। ਇਹਦੇ ਸੰਬੰਧੀ ਅਸੀਂ ਸੋਚਦੇ ਪਏ ਹਾਂ ਕਿ ਸੈਕਿੰਡ ਸੈਚਰਡੇ ਦੀ ਮੀਟਿੰਗ ਹੈ ਜਿਹੜੀ, ਉਹ ਮੋਹਾਲੀ ਅੰਬ ਸਾਹਿਬ ਗੁਰਦੁਆਰਾ ਰੱਖੀਏ, ਤਾਂ ਕਿ ਆਪਾਂ ਸਾਰੇ ਉੱਥੇ ਆਗੂ ਸਾਹਿਬਾਨ ਇਕੱਠੇ ਹੋਈਏ, ਬੈਠ ਕੇ ਗੱਲਬਾਤ ਕਰੀਏ। ਅਜੇ ਫਾਈਨਲ ਡੇਟ ਨਹੀਂ ਹੈ। ਤੁਸੀਂ ਆਪਦੇ ਕਮੈਂਟ ਬਾਕਸ ਦੇ ਵਿੱਚ ਜਾਂ ਵੈਸੇ ਫੋਨ ਕਰਕੇ ਸਾਰੇ ਆਗੂ ਸਾਹਿਬਾਨ ਸੰਪਰਕ ਕਰੋ, ਤਾਂ ਕਿ ਆਪਾਂ ਅਗਲੀਆਂ ਗੱਲਾਂ ਜਿਹੜੀਆਂ ਉਹਦੇ ਉੱਤੇ ਫੋਕਸ ਕਰਨ ਦੇ ਲਈ, ਮੰਗਾਂ ਦੇ ਉੱਤੇ ਫੋਕਸ ਕਰਨ ਦੇ ਲਈ ਆਪਾਂ ਮੀਟਿੰਗ ਕਰੀਏ ਤੇ ਨਾਲ ਨਾਲ ਅੱਗੇ ਨੂੰ ਵਧੀਏ, ਕਿਉਂਕਿ ਸਮਾਂ ਜਿਹੜਾ ਹੈਗਾ ਉਹ ਅਗਲਾ ਸਮਾਂ ਮੰਗ ਕਰੂਗਾ ਇਸ ਗੱਲ ਦੀ। ਤੇ ਫਿਰ ਹੌਲੀ ਹੌਲੀ ਇੱਕ ਇਹ ਗਰੁੱਪ ਤਾਕਤਵਰ ਹੁੰਦਾ ਹੋਇਆ ਇੱਕ ਤਗੜੀ ਜਥੇਬੰਦੀ ਦੇ ਰੂਪ ਦੇ ਵਿੱਚ ਸਾਹਮਣੇ ਆ ਕੇ ਆਪਦੀਆਂ ਮੰਗਾਂ ਦੇ ਉੱਤੇ ਪਹਿਰੇਦਾਰੀ ਕਰੂਗਾ ਤੇ ਮਜ਼ਬੂਤੀ ਦੇ ਨਾਲ ਪਕੜ ਪਾਊਗਾ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।